ਵਲੋਗ Veerpal Kaur ਵਿੱਚ ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ ਜੀ, ਠੀਕ ਠਾਕ ਹੋ ਜੀ? ਘਬਰਾ ਜਿਹਾ ਪੈਂਦਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਆ। ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੁਹਾਡਾ ਆਪਣੇ ਨਾਲ ਜੁੜਨ ਦਾ। ਸੋਹਣੇ ਸੋਹਣੇ ਕਮੈਂਟ ਕਰਦੇ ਆ। ਤੇ ਬਹੁਤ ਭੈਣਾਂ ਮੈਨੂੰ ਪੁੱਛਦੀਆਂ ਨੇ ਤੁਸੀਂ ਕਿਵੇਂ ਆ? ਹਾਂਜੀ, ਹੁਣ ਠੀਕ ਆ, ਕੁਛ ਫਰਕ ਆ। ਤੇ ਮੈਂ ਕਿਉਂ ਖੰਘ ਰੇਸ਼ਾ ਰੇਸ਼ਾ ਜਿਹਨੇ ਖੰਘ ਜੀ ਖਿੱਚ ਕੇ ਖੰਘ ਆਉਂਦੀ, ਬਸ ਇਹਦੀ ਤਕਲੀਫ ਆ। ਤੇ ਮੈਨੂੰ ਐਂ ਲੱਗਿਆ ਸੀ ਕਿ ਮੈਂ ਟਾਈਫਾਇਡ ਆ, ਪਰ ਟਾਈਫਾਇਡ ਤਾਂ ਨਹੀਂ ਹੋਣਾ, ਵੈਸੇ ਪਤਾ ਥੋਲੇ ਪਵਾ ਲਏ ਤਿੰਨ ਹਨਾ। ਤੇ ਇਹ ਖੰਘ ਜ਼ੁਕਾਮ ਨਾਲ ਕਰਕੇ ਜਕੜੀ ਜੇ ਪਈ ਆ, ਤੇ ਟਾਈਫਾਇਡ ਤਾਂ ਵੈਸੇ ਚੱਲ ਕਾਹਦਾ ਹੋਣਾ ਨਾ। ਤੇ ਰਾਤ ਤਾਂ ਵੈਸੇ ਅਸੀਂ ਕੱਚੀ ਲੱਸੀ ਵੀ ਸਰ੍ਹਾਣੇ ਰੱਖਤੀ ਸੀਗੀ, ਪਰਸੋਂ ਤਾਂ ਰੱਖੀ ਨੀ ਗੀ, ਤੂੰ ਖੰਘ ਜ਼ੁਕਾਮ ਕਰਕੇ ਰੁੱਝੇ ਜਿਹੇ ਪਏ ਆ। ਰਾਤ ਕੱਚੀ ਲੱਸੀ ਸਾਡੇ ਗੱਲ ਨੂੰ ਵਹਿਮ ਜਿਹਾ ਹੋ ਗਿਆ ਇਹਨਾਂ ਨੂੰ, ਡੈਡੀ ਨੂੰ ਗਏ ਵੀ ਨੂੰ, ਉਹਨੇ ਫਿਰ ਵੀ ਮੇਰੇ ਸਰ੍ਹਾਣੇ ਕੱਚੀ ਲੱਸੀ ਰੱਖਤੀ, ਕਹਿੰਦੇ ਤੁਸੀਂ ਪਰਸੋਂ ਰੱਖੀ ਨੀ ਗੀ ਤਾਂ ਹੀ ਨਹੀਂ ਖਾਣੀ ਠੀਕ ਹੋਏ, ਤੇ ਰਾਤ ਰੱਖਤੀ। ਚਲ ਕੋਈ ਨਾ, ਤਾਂ ਆਪਾਂ ਅੱਜ ਵੀ ਰੱਖ ਦਾਂਗੇ, ਤਿੰਨ ਦਿਨ ਰੱਖ ਲਾਂਗੇ। ਅਤੇ ਟਾਈਫਾਇਡ ਤਾਂ ਆਪਾਂ ਨੂੰ ਨਹੀਂ ਹੈਗਾ ਹਨਾ, ਕੋਈ ਖੰਘ ਜ਼ੁਕਾਮ ਨਹੀਂ ਆ। ਦੱਸਿਓ ਤੁਸੀਂ ਮੈਨੂੰ ਵੀ ਖੰਘ ਜ਼ੁਕਾਮ ਤੋਂ ਮੈਂ ਕੀ ਲਵਾਂ। ਲਓ ਜੀ, ਅੱਜ ਆਪਾਂ ਤੁਹਾਨੂੰ ਕੋਰੀਅਰ ਕਰਵਾਉਣ ਲੱਗੇ ਆ, ਤੁਹਾਨੂੰ ਦਿਖਾਉਣੀ ਆ ਜੋ ਕੁਛ ਬਣ ਕੇ ਤਿਆਰ ਹੋਇਆ ਆਪਣੇ ਕੋਲ। ਤੇ ਲਓ ਜੀ, ਬਹੁਤ ਵਧੀਆ ਬਲੌਜ, ਟੋਪੀ, ਜਰਾਬਾ ਬਣ ਕੇ ਤਿਆਰ ਹੋਏ ਆ। ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਮੰਗਵਾ ਸਕਦੇ ਆ। ਲਓ ਜੀ, ਦੇਖੋ, ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਬਲੌਜ ਤੋਂ। ਬਹੁਤ ਸੋਹਣਾ ਬਲੌਜ ਆ, ਇਹ ਬਣ ਕੇ ਤਿਆਰ ਹੋਇਆ ਗਾ। ਇਹ ਹੈਗਾ ਜੀ ਪਟਿਆਲੇ ਤੋਂ, ਪਟਿਆਲੇ ਦੇ ਵਿੱਚ ਕੋਈ ਪਿੰਡ ਨੇ ਤੇ ਉਹਨਾਂ ਦਾ ਭੈਣ ਦਾ ਬਲੌਜ ਆ ਇਹ। ਇਹਨਾਂ ਦਾ ਭੈਣ ਦਾ ਗੂਗਲ ਪੇ ਤਾਂ ਪਰਸੋਂ ਡਨ ਹੋ ਗਿਆ ਸੀਗਾ, ਤੇ ਪਰ ਆਪਾਂ ਹਜੇ ਕੂਰੀਅਰ ਘੱਲਿਆ ਨਹੀਂ, ਅੱਜ ਨਹੀਂ ਘੱਲਦੇ, ਅੱਜ ਵੀ ਆਪਣੇ ਰੇਹ ਪਾਉਂਦੇ ਆ, ਸਵੇਰੇ ਆਪਾਂ ਅਟਕਾਉਂਦੇ ਨਹੀਂ, ਸਵੇਰੇ ਆਪਾਂ ਘੱਲਾਂਗੇ। ਦੇਖੋ ਜੀ, ਬਹੁਤ ਸੋਹਣਾ ਬਣ ਕੇ ਬਲੈਕ ਕਲਰ ਦਾ ਤਿਆਰ ਹੋਇਆਗਾ। ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਕੋਰੀਅਰ ਕਰਵਾ ਸਕਦੇ ਆ। ਤੇ ਕਨੈਕਟ ਨੰਬਰ ਤੁਹਾਨੂੰ ਪਤਾ ਵੀ ਮੇਰਾ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੁੰਦਾ ਹੈਗਾ। ਬਹੁਤ ਸੋਹਣਾ ਬਣ ਕੇ ਤਿਆਰ ਹੋਇਆਗਾ, ਦੋਨੇ ਸਾਈਡ ਆਪਾਂ ਡਿਜ਼ਾਈਨ ਕਰ ਦਿੱਤਾ ਹੈਗਾ। ਤੇ ਇਹ ਚੀਜ਼ ਤੇ ਆਪਾਂ ਕਰੋਸ਼ੀਆ ਕੀਤਾ, ਗਲੇ ਤੇ ਵੀ ਕਰੋਸ਼ੀਆ ਕੀਤਾ ਵਾ। ਲਓ ਜੀ, ਦੇਖੋ ਜੀ, ਬਹੁਤ ਸੋਹਣਾ ਬਣਿਆ ਤਿਆਰ ਆ। ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਆ, ਤੁਸੀਂ ਬਣਵਾ ਸਕਦੇ ਆ ਸਕਰੀਨ। ਲਓ ਜੀ, ਇਹ ਆਪਾਂ ਸਵੇਰੇ ਕਰਾਵਾਂਗੇ ਕੋਰੀਅਰ। ਤੇ ਇਹਦਾ ਰੇਟ ਆ ਰਿਹਾ ਜੀ, ਰੇਟ ਆਪਾਂ ਲਾਇਆ ਛੇ ਸੌ ਰੁਪਈਆ। ਲਓ ਜੀ, ਛੇ ਸੌ ਰੁਪਈਆ ਆਪਾਂ ਰੇਟ ਲਾਇਆ ਹੈਗਾ। ਬਹੁਤ ਸੋਹਣਾ ਬਣ ਕੇ ਬਲੈਕ ਕਲਰ ਦਾ ਬਲਾਊਜ਼ ਤਿਆਰ ਹੋਇਆ ਹੈਗਾ।
ਇਹ ਸੀ ਬਲੌਜ, ਇਹ ਆਪਾਂ ਟੋਪੀ ਆ। ਦੇਖੋ ਜੀ, ਟੋਪੀਆਂ ਤਾਂ ਆਪਣੇ ਕੋਲੇ ਵੈਸੇ ਬਣ ਕੇ ਤਿਆਰ ਆ ਗਈਆਂ ਤੇ ਆਪਾਂ ਤੁਹਾਨੂੰ ਸਵੇਰੇ ਟੋਪੀਆਂ ਦੀ ਵੀਡੀਓ ਦਿਖਾਵਾਂਗੇ। ਕੁਛ ਅੱਜ ਆਪਣੇ ਕੋਲੋਂ ਲੈ ਗਿਆ ਬਣੀਆਂ। ਲਓ ਜੀ, ਦੇਖੋ ਇਹ ਟੋਪੀ, ਇਹਦਾ ਰੇਟ ਆਪਾਂ ਲਾਇਆ ਦੋ ਸੌ, ਦੋ ਸੌ ਰੁਪਏ। ਬਹੁਤ ਸੋਹਣਾ ਡਿਜ਼ਾਈਨ ਪਾਇਆ ਵਾ। ਸੋ ਤੁਸੀਂ ਵੀ ਇਸ ਤਰ੍ਹਾਂ ਕੋਟੀ ਜਾਕਟ 'ਚ ਡਿਜ਼ਾਈਨ ਪਵਾਉਣਾ ਹੋਵੇ ਪਵਾ ਸਕਦੇ ਆ, ਬਹੁਤ ਸੋਹਣਾ ਡਿਜ਼ਾਈਨ ਆ। ਜੂੜਾ ਵੀ ਖੁੱਲ੍ਹਾ ਡੁੱਲਾ ਬਣਾਇਆ ਹੋਇਆ, ਬਹੁਤ ਜ਼ਿਆਦਾ ਮੰਗ ਆ, ਇੰਨੀ ਕੁ ਜ਼ਿਆਦਾ ਮੰਗ ਆ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ ਦੀ। ਲਓ ਜੀ, ਲਓ ਜੀ, ਇਹ ਜਰਾਬਾਂ ਬਣ ਕੇ ਤਿਆਰ ਹੋਈਆਂ। ਦੇਖੋ ਜੀ, ਮੇਰੀ ਭੈਣ ਕੋਲੇ ਵੀਡੀਓ ਪਹਿਲਾਂ ਚਲੀ ਜਾਊਗੀ, ਦੇਖ ਲੈਣਗੇ। ਦੇਖੋ ਜੀ, ਇਹ ਆਪਾਂ ਸੈੱਟ ਕਰਤਾ ਦੋਨਾਂ ਦਾ। ਇਹ ਡਾਰਕ ਨਹੀਂ, ਲਾਈਟ ਪੀਚ ਕਲਰ 'ਚ ਹੈਗਾ। ਦੋ ਦੋ ਸੌ ਰੁਪਈਆ ਰੇਟ ਲਾਇਆ, ਦੋ ਸੌ ਰੁਪਈਆ ਆਪਾਂ ਇਹਦਾ ਰੇਟ ਲਾਇਆ, ਦੋ ਸੌ ਰੁਪਈਆ ਇਹਦਾ ਰੇਟ ਲਾਇਆ ਗਾ। ਲਓ ਜੀ, ਲਓ ਜੀ, ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਵੀ ਆਪਦੇ ਕਨੈਕਟ ਨੰਬਰ ਆਪਾਂ ਨੂੰ ਜਦੋਂ ਮਰਜ਼ੀ ਗੱਲ ਕਰੋ, ਕਨੈਕਟ ਨੰਬਰ ਆਪਣਾ ਵੀਡੀਓ ਦੇ ਉੱਪਰ ਦਿੱਤਾ ਹੁੰਦਾ ਵਾ। ਬਹੁਤ ਖੁੱਲੀਆਂ ਡੁੱਲੀਆਂ ਨੇ ਜਿਹਦੇ ਨਾਲ ਦੀ ਮੇਰੀ ਵੀ ਆ, ਮੈਂ ਹੁਣ ਵੀਡੀਓ ਤੇ ਬਣਾਉਣ ਕਰਕੇ ਮੈਨੂੰ ਲਾਉਣੀ ਪਈ। ਦੇਖੋ ਜੀ, ਮੇਰਾ ਸਕਿਨ ਜਿਹੇ ਕਲਰ ਦੀ ਆ, ਮੇਰੇ ਤੇ ਵੈਸੇ ਪੁਰਾਣੀ ਆ। ਦੇਖੋ ਜੀ, ਦੇਖ ਕਿਉਂਕਿ ਮੇਰਾ ਸਿਰ ਦੁਖਣ ਲੱਗ ਜਾਂਦਾ ਜੇ ਮੈਂ ਨਾ ਲਵਾਂ, ਮੈਨੂੰ ਹੀ ਲੈਣੀ ਪੈਂਦੀ ਆ। ਮੈਂ ਢਿੱਲੀ ਕਰਕੇ ਹਾਂ ਵੀ ਪੋਚੇ ਪੁੱਚੇ ਲਾ ਕੇ ਹੱਟੀ ਕਰਕੇ ਤੇ ਬਾਅਦ ਚ ਮੈਂ ਜਦੋਂ ਚਾਹ ਚੂਹ ਪੀਤੀ, ਚਲੋ ਹਜੇ ਦਿਨੇ ਤਾਂ ਆਪਾਂ ਕਾਹਦੀ ਲੈਣੀ ਸੀਗੀ, ਮੇਰੇ ਇੰਨੀਆਂ ਕੁ ਸਿਰ 'ਚ ਪੀੜਾਂ ਪੈਣ ਵੀ ਰੇਸ਼ੇ ਜਿਹੇ ਦਾ ਕਰਕੇ ਫਿਰ ਮੈਂ ਲਈ, ਮੈਨੂੰ ਫਿਰ ਆਰਾਮਦਾਰੀ ਨਿਗਾਹ ਆਈ ਮੇਰੀ ਵੀ ਇਸ ਤਰ੍ਹਾਂ ਜੂੜੇ ਦੀ। ਲਓ ਜੀ, ਮੈਂ ਤਾਂ ਵੈਸੇ ਕਈ ਜੂੜੇ ਲਾਏ ਹੋਏ ਆ। ਹਾਂ, ਮਾਰ ਇੱਕ ਤਾਂ ਕਲਰ ਹੈਗਾ ਮਲਟੀ ਸ਼ੇਡ ਜੀ ਆ, ਇੱਕ ਬਲੈਕ 'ਚ ਆ, ਤਿੰਨ ਚਾਰ ਲਾਈਆਂ ਹੋਈਆਂ ਮੇਰੀਆਂ ਇਸ ਤਰ੍ਹਾਂ। ਲਓ ਜੀ, ਦੱਸਿਓ ਜੀ ਕਿੱਦਾਂ ਲੱਗੀ ਆਪਣੀ ਟੋਪੀ। ਦੋ ਸੌ, ਦੋ ਸੌ ਰੁਪਈਆ ਰੇਟ ਆ, ਤੁਸੀਂ ਮੰਗਵਾ ਸਕਦੇ ਇਹਨਾਂ 'ਚ ਕੋਈ ਵੀ ਤੁਹਾਨੂੰ ਪਸੰਦ ਹੋਵੇ। ਲਓ ਜੀ, ਇਹ ਭੈਣ ਦਾ ਗੂਗਲ ਪੇ ਡਨ ਆਪਾਂ ਨੂੰ ਪਰਸੋਂ ਹੋ ਗਿਆ ਸੀਗਾ। ਸੌਰੀ ਭੈਣੇ, ਆਪਾਂ ਸੱਤ ਦੋ ਦਿਨ ਪਹਿਲਾਂ ਆਪਾਂ ਗੂਗਲ ਪੇ ਡਨ ਕਰਵਾ ਲਿਆ, ਕਿਉਂਕਿ ਜਿੱਦਣ ਆਪਾਂ ਕੋਰੀਅਰ ਕਰਵਾਉਣਾ ਹੋਵੇ ਆਪਾਂ ਉੱਦਣ ਹੀ ਕਰਵਾਉਣੇ ਹੁੰਦੇ, ਪਹਿਲਾਂ ਨਹੀਂ ਕਰਵਾਉਂਦੇ ਗੇ। ਚਲੋ ਇੱਕ ਤੁਹਾਨੂੰ ਪਤਾ ਵੀ ਮੈਂ ਥੋੜ੍ਹੀ ਢਿੱਲੀ ਜਿਹੀ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਹੈਗਾ। ਲਓ ਜੀ, ਦੱਸੋ ਜੀ, ਖੰਘ ਜ਼ੁਕਾਮ ਤੋਂ ਆਪਾਂ ਕੀ ਲਈਏ, ਨੱਕ ਜਿਹੇ 'ਚ ਆਵਾਜ਼ ਆਈ ਜਾਂਦੀ ਆ।
ਲਓ ਜੀ, ਲਓ ਜੀ, ਇਸੇ ਬਲੌਜ ਬਹੁਤ ਸੋਹਣਾ ਬਲੌਜ। ਤੁਸੀਂ ਵੀ ਜਿਹੜਾ ਮਰਜ਼ੀ ਕਲਰ ਤੁਸੀਂ ਬਣਵਾਉਣਾ ਹੋਵੇ ਸੂਟ ਦੇ ਨਾਲ ਦਾ, ਕੋਈ ਪਾਰਟੀ ਵੇਅਰ, ਕੋਈ ਫੰਕਸ਼ਨ ਦੀ ਆਪਦੇ ਸੂਟ ਦੇ ਨਾਲ ਡਰੈਸ ਤਿਆਰ ਕਰਵਾਉਣਾ ਹੋਵੇ, ਤੇ ਬਹੁਤ ਭੈਣਾਂ ਦੇ ਮੈਥੋਂ ਇਸ ਤਰ੍ਹਾਂ ਕਰਵਾਉਂਦੀਆਂ ਨੇ, ਜਿਹੜੇ ਪ੍ਰੋਗਰਾਮ, ਕੋਈ ਫੰਕਸ਼ਨ ਵਗੈਰਾ ਹੁੰਦਾ, ਉਹਨਾਂ ਦੇ ਸੂਟ ਦੇ ਨਾਲ ਦੀ ਲੁੱਕ ਦੇਣ ਵਾਸਤੇ ਤੁਸੀਂ ਮੈਨੂੰ ਦੱਸ ਸਕਦੇ ਤੇ ਆਪਾਂ ਤੁਹਾਡੇ ਸੂਟ ਦੇ ਨਾਲ ਦਾ ਘੱਲਾਂਗੇ ਬਣਾ ਕੇ। ਲਓ ਜੀ, ਇਹ ਆਪਾਂ ਬਣਾ ਕੇ ਤਿਆਰ ਕਰ ਲਿਆ ਤੇ ਆਪਾਂ ਸਵੇਰੇ ਇਹ ਕੁਛ ਆਪਾਂ ਕੱਪੜੇ ਕਰਵਾਵਾਂਗੇ ਸਵੇਰੇ ਕੁਰੀਅਰ, ਕੁਛ ਪੇ ਕਰਵਾਉਣਾ ਗਾ, ਕਿਉਂਕਿ ਇਹ ਕਰਵਾਉਣਾ ਆਪਾਂ ਇਹ ਚੀਜ਼ਾਂ ਮੇਰੇ ਕੋਲ ਬਣ ਕੇ ਨਹੀਂ ਤਿਆਰ ਹੁੰਦੀਆਂ, ਨਹੀਂ ਤਾਂ ਮੈਂ ਡੇਲੀ ਕਰਵਾਵਾਂ, ਪਰ ਜਿਵੇਂ ਜਿਵੇਂ ਬਣ ਕੇ ਤਿਆਰ ਹੁੰਦੀਆਂ ਫਿਰ ਆਪਾਂ ਉਸ ਤਰ੍ਹਾਂ ਹੀ ਕਰਵਾਈ ਜਾਂਦੇ ਹੁੰਦੇ ਹਾਂ। ਤੇ ਹੁਣ ਪਰਸੋਂ ਆਪਾਂ ਇੱਥੇ ਆਪਣੀ ਕਰਵਾਵਾਂਗੇ ਬਲੌਜ, ਉਹਦੀ ਵੀ ਮੈਂ ਸੋਚ ਸੋਚ ਸ਼ਾਇਦ ਸਵੇਰੇ ਡਿਜ਼ਾਈਨ ਦੀ ਵੀਡੀਓ ਪਾਉਂਗੀ, ਜਿਹੜਾ ਡਿਜ਼ਾਈਨ ਪਾਉਂਗੀ ਆ। ਉਹ ਕੈਮਰਾ ਫਿਰ ਡਿੱਗ ਪੈਂਦਾ ਆਪਣਾ। ਤੇ ਇਸੇ ਪਰਸੋਂ ਜਿਹਨਾਂ ਦੇ ਸਵੇਰੇ ਗੂਗਲ ਪੇ ਡਨ ਜਾਂ ਸਵੇਰੇ ਪਰਸੋਂ ਹੋ ਕੇ ਆਪਾਂ ਕਰਵਾ ਦਾਂਗੇ। ਚਲੋ ਜੀ, ਠੀਕ ਆ। ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਮੰਗਵਾ ਸਕਦੇ ਆ। ਕਨੈਕਟ ਨੰਬਰ ਆਪਣਾ ਉੱਪਰ ਦਿੱਤਾ ਹੁੰਦਾ ਵਾ।